ਲੜਾਈ ਜੀ ਘਰ ਤੋਂ ਬਾਹਰ, ਮੈਂ ਘਰ ਗਲੀ ਦੇ ਮੋੜ ਦੇ ਉੱਪਰ ਕਰਿਆਨੇ ਦੀ ਦੁਕਾਨ ਆ ਜੀ, ਉੱਥੇ ਸਮਾਨ ਲੈਣ ਗਿਆ ਸੀਗਾ ਜੀ। ਸਮਾਨ ਲੈਣ ਦੇ ਬਾਵਜੂਦ ਇਹ ਪਿੱਛੋਂ ਗੱਡੀ ਦੇ ਵਿੱਚ ਆਇਆ ਆ ਮੁੰਡਾ। ਮੁੰਡੇ ਨੇ ਪਹਿਲਾਂ ਗੱਡੀ ਲੈ ਕੇ ਅੱਗੇ ਚਲਾ ਗਿਆ, ਫਿਰ ਬੈਕ 'ਤੇ ਆਇਆ। ਬੈਕ 'ਤੇ ਆ ਕੇ ਅਤੇ ਉਹਨਾਂ ਨਾਲ ਲੜਿਆ ਜੀ, ਦੁਕਾਨ ਵਾਲਿਆਂ ਨਾਲ। ਫਿਰ ਮੈਨੂੰ ਗਾਲੀ ਗਲੋਚ ਕੀਤੀ। ਗਾਲੀ ਗਲੋਚ ਉਹਨਾਂ ਨੇ ਹੱਥ ਜੋੜ ਕੇ ਤੋਰਿਆ ਕਿ ਭਾਈ ਜਾ, ਤੇਰੀ ਕੋਈ ਗੱਲ ਨਹੀਂ ਹੈਗੀ। ਅਤੇ ਇੰਨੀ ਗੱਲ ਤੋਂ ਇਹ ਗੱਡੀ 'ਚੋਂ ਬਾਹਰ ਉਤਰਿਆ, ਇਹਨੇ ਮੁੰਡੇ ਮਾਂਡੇ ਸੱਦ ਲਏ ਜੀ, ਇਹ ਹੱਥੋਂ ਪਾਈ ਹੋ ਪਿਆ ਸਾਡੇ ਨਾਲ ਜੀ। ਇੰਨੀ ਗੱਲ ਤੋਂ ਮੇਰੀ ਮੰਮੀ ਨੂੰ ਪਤਾ ਲੱਗਾ ਕਿ ਬਾਹਰ ਕੀ ਲੜਾਈ ਉਹਦੀ ਮੁੰਡੇ ਸਾਡੀ ਲੜਾਈ ਹੋ ਪਈ ਆ। ਮੰਮੀ ਨੂੰ ਸਾਡੇ ਦੌੜ ਕੇ ਗਏ ਆ ਅਤੇ ਮੰਮੀ ਸਾਡੀ ਨੂੰ ਵੀ ਹੱਥੋਂ ਪਾਈ ਹੋਏ ਆ।
ਤੇ ਬਾਅਦ ਚ ਘਰ ਆਏ ਜੀ? ਹੱਥੋਂ ਪਾਈ ਕਿੱਥੇ ਹੋਏ ਸੀਗੇ?
ਬਾਅਦ 'ਚ ਬਾਹਰ ਮੇਨ ਰੋਡ 'ਤੇ ਉੱਪਰ ਦੁਕਾਨ ਦੇ ਕੋਲ ਜੀ।
ਠੀਕ ਹੈ। ਤੇ ਬਾਅਦ ਚ ਘਰ ਕੌਣ ਆਇਆ ਸੀਗਾ ਜੀ?
ਘਰ ਮੁੰਡੇ ਆਏ ਜੀ, ਘਰ ਮੁੰਡੇ ਘੱਟੋ ਘੱਟ 15 ਤੋਂ 20 ਮੁੰਡੇ ਸੀਗੇ ਜੀ, ਕਿਰਪਾਨਾਂ ਲੈ ਕੇ ਆਏ ਨਾਲ ਜੀ।
ਠੀਕ ਹੈ ਜੀ। ਜੀ, ਤੇ ਜਿਹੜੀ CCTV ਆਈ ਉਹਦੇ ਵਿੱਚ ਕੀ ਨਜ਼ਰ ਆ ਰਿਹਾ?
ਉਹਦੇ ਵਿੱਚ ਮੁੰਡੇ ਆਏ ਜੀ, ਘਰ 'ਤੇ ਲੈਸਦਾਰ ਹਥਿਆਰਾਂ ਨਾਲ ਹਮਲਾ ਕਰ ਰਹੇ ਆ ਜੀ।
ਕੀ ਖੰਡੇ ਖੁੰਡੇ ਵੀ ਮਾਰੇ ਉਹਨਾਂ ਨੇ?
ਖੰਡੇ ਮਾਰੇ ਆ ਜੀ, ਗੇਟ ਦੇ ਵਿੱਚ ਖੰਡੇ ਮਾਰੇ ਹੋਏ ਆ ਜੀ, ਇੱਟਾਂ ਰੋੜੇ ਚਲਾਏ ਹੋਏ ਮੇਰੇ ਘਰ ਦੇ ਉੱਪਰ ਅਤੇ।
CCTV 'ਚ ਨਜ਼ਰ ਆ ਰਿਹਾ ਸਾਰਾ ਕੁਛ?
ਹਾਂਜੀ, ਪੂਰਾ ਪ੍ਰੋਪਰ ਨਜ਼ਰ ਆ ਰਿਹਾ ਜੀ।
ਕੋਈ ਪੁਰਾਣੀ ਲੜਾਈ ਤਾਂ ਨਹੀਂ ਹੈਗੀ?
ਪੁਰਾਣੀ ਰੰਜਿਸ਼ ਸੀਗੀ ਜੀ। ਇਹਨਾਂ ਨੇ ਗਲੀ 'ਚ ਜਿੱਦਾਂ ਕੁੱਤਾ ਵਗੈਰਾ ਬੰਨ੍ਹਦੇ ਹੋਰ, ਇਹਨਾਂ ਨੂੰ ਰਿਕੁਐਸਟ ਕੀਤੀ, ਆਪਾਂ ਥਾਣੇ ਵੀ ਦੋ ਤਿੰਨ ਵਾਰ FIR ਦਿੱਤੀ ਹੋਈ ਆ ਕਿ ਥਾਣੇ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਇਹਨਾਂ 'ਤੇ।
ਤੇ ਹੁਣ ਪੁਲਿਸ ਆਈ ਸੀ ਰਾਤੀ?
ਰਾਤੀ ਪੁਲਿਸ ਆਈ ਸੀ, ਮੌਕਾ ਦੇਖ ਕੇ ਉਹ ਜਾ ਚੁੱਕੀ ਹੈ ਜੀ, ਹੁਣ ਤੱਕ ਕੋਈ ਨਹੀਂ ਆਇਆ ਸਾਡੇ ਕੋਲ।
ਤੇ ਤੁਸੀਂ ਕੰਪਲੇਂਟ ਦਿੱਤੀ ਪੁਲਿਸ ਨੂੰ?
ਹਾਂਜੀ, ਪੁਲਿਸ ਨੂੰ ਔਨਲਾਈਨ ਕੰਪਲੇਂਟ ਕੀਤੀ ਹੋਈ ਹੈ ਜੀ ਅਸੀਂ।
ਤੁਸੀਂ ਥਾਣੇ ਜਾ ਕੇ ਜੀ, ਕਿਹਦੇ ਵੱਲੋਂ ਹੋਈ ਹੈ?
ਮੇਰੇ ਵੱਲੋਂ ਹੋਈ ਜੀ, ਪੰਕਜ ਕੁਮਾਰ ਵੱਲੋਂ।
ਠੀਕ ਹੈ ਜੀ, ਤੇ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ?
ਮੰਗ ਇਹ ਕਰਦਾ ਜੀ, ਅਸੀਂ ਰਾਤ ਨੂੰ ਰਾਤ ਬਰਾਤੇ ਘਰ ਆਉਂਦੇ ਹਾਂ ਜੀ, ਸਾਨੂੰ ਇਨਸਾਫ ਚਾਹੀਦਾ ਜੀ। ਸਾਡਾ ਮੋਬਾਈਲਾਂ ਦਾ ਕੰਮ ਹੈ ਜੀ, ਸਾਡੇ ਕੋਲ ਲੱਖਾਂ ਦਾ ਸਮਾਨ ਹੁੰਦਾ ਆ। ਜੇ ਰਸਤੇ ਤੁਰੇ ਜਾਂਦੇ ਸਾਨੂੰ ਲੁੱਟ ਖੋਹ ਵੀ ਕਰ ਸਕਦੇ ਆ, ਸਾਡੇ ਮਾਰ ਕੁੱਟ ਵੀ ਕਰ ਸਕਦੇ ਸਾਨੂੰ।
ਮੇਨ ਲੜਾਈ ਕਿਸ ਗੱਲੋਂ ਹੈ ਜੀ?
ਹਾਂਜੀ,
ਲੜਾਈ ਕਿਸ ਗੱਲੋਂ ਹੈ?
ਲੜਾਈ ਤਾਂ ਕੁਛ ਨਹੀਂ ਹੈ ਜੀ ਬਿਲਕੁਲ ਵੀ। ਇਹ ਹੱਥੋਂ ਪਾਈ
ਮਤਲਬ ਕਿ ਇਹ ਤੁਸੀਂ ਇੱਕ ਦੱਸ ਰਹੇ ਸੀ ਗਲੀ 'ਚ ਕੁੱਤਾ ਬੰਨ੍ਹਦੇ ਆ, ਉਹਦੇ ਕਰਕੇ ਹੀ
ਗਲੀ 'ਚ ਕੁੱਤਾ ਬੰਨ੍ਹਦੇ ਆ, ਇਹਨਾਂ ਨੂੰ ਤਿੰਨ ਚਾਰ ਵਾਰ ਕਹਿ ਹਟੇ ਆ ਕਿ ਕੁੱਤਾ ਗਲੀ ਦੇ ਵਿੱਚ ਆਪਣੇ ਸੰਗਲੀ ਛੋਟੀ ਕਰਕੇ ਬੰਨ੍ਹ ਲਓ, ਪਰ ਇਹ ਉਹਦੇ ਕਰਕੇ ਜ਼ਿਆਦਾ ਕਲੇਸ਼ ਆ।
ਮਤਲਬ ਕਿ ਉਹਦੇ ਕਰਕੇ ਕਲੇਸ਼ ਆ ਸਾਰਾ। ਤੇ ਉਹ ਗਲੀ 'ਚ ਹੀ ਰਹਿੰਦੇ ਉਹ ਵੀ ਬੰਦੇ?
ਉਹ ਵੀ ਗਲੀ 'ਚ ਰਹਿੰਦੇ, ਇੱਕ ਘਰ ਛੱਡ ਕੇ ਘਰ ਆ ਜੀ ਉਹਨਾਂ ਦਾ, ਪ੍ਰਵਾਸੀ ਬੰਦੇ ਆ ਜੀ।
MC ਨੂੰ ਵੀ ਰਿਪੋਰਟ ਦੇ ਚੁੱਕੇ ਹਾਂ ਆਪਾਂ
ਤੇ ਕੱਲ੍ਹ
ਅਤੇ
ਥਾਣੇ ਦੀ।
ਰਾਤੀ MC ਵੀ ਆਇਆ ਸੀਗਾ ਨਾਲ, ਤਾਂ ਫਿਰ ਕੀ ਗੱਲ ਬਾਈ? ਉਹ CCTV 'ਚ MC ਵੀ ਆ ਰਿਹਾ ਨਜ਼ਰ। ਕੀ ਨਾਮ MC ਦਾ?
ਹਾਂਜੀ, MC ਪਵਿੱਤਰ ਸਿੰਘ ਲਵਾਣਾ।
ਠੀਕ ਹੈ ਜੀ, ਤੇ ਉਹਨਾਂ ਵੀ ਕੱਲ੍ਹ ਕੀ ਵਾਕਿਆ ਹੋਇਆ ਜਦੋਂ ਉਹ ਆਇਆ ਸੀਗਾ? ਤੇ
ਉਹਨਾਂ ਨੇ ਵਾਕਿਆ ਹੋਇਆ ਜੀ, ਉਹਨਾਂ ਨੇ ਗੱਲ ਠੰਡੀ ਪਾ ਕੇ ਆਪਣੇ ਆਪਣੇ ਘਰਾਂ 'ਚ ਵਾੜ ਦਿੱਤੇ ਸੀਗੇ ਜੀ ਮੁੰਡੇ। ਜਿੱਦੀ ਉਹ ਮੇਰੇ ਘਰੋਂ ਗਏ ਆ ਜੀ, ਉਸ ਤੋਂ ਬਾਅਦ ਨਾਲੇ ਹੀ ਲੈਸਦਾਰ ਹਥਿਆਰਾਂ ਨਾਲ ਹਮਲਾ ਸ਼ੁਰੂ ਹੋ ਗਿਆ ਮੇਰੇ ਘਰ 'ਚ ਜੀ।
15-20 ਜਣੇ ਸੀਗੇ?
15 ਤੋਂ 20 ਜਣੇ ਮੁੰਡੇ ਸੀਗੇ ਜੀ।
ਸਾਰੇ ਪ੍ਰਵਾਸੀ ਸੀਗੇ, ਬਾਕੀ ਪੰਜਾਬੀ ਸੀ?
ਬਾਕੀ ਇਹ ਨਹੀਂ ਪਤਾ ਜੀ, ਰਾਤੀ CCTV ਕੈਮਰੇ 'ਚ ਇਹ ਨਹੀਂ ਪਤਾ, ਸਾਰੇ ਪ੍ਰਵਾਸੀ ਸੀਗੇ। ਪ੍ਰਵਾਸੀ ਮੁੰਡਿਆਂ ਨੇ ਹੀ ਮੁੰਡੇ ਸੱਦੇ ਹੋਏ ਸੀਗੇ।
ਅੱਛਾ, ਇਹ ਪ੍ਰਵਾਸੀ ਹੈ ਜਿਹੜੇ ਕਿੱਥੋਂ ਦੇ ਰਹਿਣ ਵਾਲੇ, ਬਿਹਾਰ ਤੋਂ ਜੀ?
ਪ੍ਰਵਾਸੀ ਹੈ ਜੀ ਇਹ। ਇਹ ਬਿਹਾਰ ਦੇ ਰਹਿਣ ਵਾਲੇ ਆ ਜੀ।
ਰੋਡ 'ਤੇ ਇਹਨਾਂ ਨੇ ਪੁਰਾਣੀ ਰੰਜਿਸ਼ ਰੱਖ ਕੇ ਮੁੰਡੇ ਵਗੈਰਾ ਬੁਲਾ ਕੇ, ਸਾਨੂੰ ਨਹੀਂ ਪਤਾ ਸੀ ਕੀ ਕੀਤਾ ਵੱਡੇ ਭਰਾ ਨਾਲ। ਪਹਿਲਾਂ ਇਹਨਾਂ ਨੇ ਕਿਹਾ ਗਾਲੀ ਗਲੋਚ ਕਰਦਾ ਤੂੰ ਸਾਨੂੰ, ਇੱਦਾਂ ਕਹਿੰਦਾ ਉੱਦਾਂ। ਇਹਨਾਂ ਨੇ ਕਿਹਾ ਕਿ ਆਪਾਂ ਕੋਈ ਗਾਲੀ ਗਲੋਚ ਨਹੀਂ ਕਰਦੇ ਵੀ ਤੂੰ ਆਪਣੇ ਘਰ ਜਾ। ਇੰਨੇ ਤੇ ਨੂੰ ਉਹ ਗਾਲੀ ਗਲੋਚ ਕਰਨੀ ਸ਼ੁਰੂ ਕਰਤੀ। ਕਾਫੀ ਮੁੰਡੇ ਆ ਗਏ ਆਸੇ ਪਾਸੇ ਦੇ, ਕਹਿੰਦੇ ਗਾਲੀ ਗਲੋਚ ਕੋਈ ਨਹੀਂ ਹੋਈ, ਮੁਹੱਲਾ ਪੂਰਾ ਇਕੱਠਾ ਸੀਗਾ ਕਿ ਕੋਈ ਗਾਲੀ ਗਲੋਚ। ਇੰਨੇ ਨੂੰ ਇਹਨਾਂ ਨੇ ਕਿੱਥੋਂ ਮੁੰਡੇ ਆਏ ਅਤੇ ਲੜਾਈ ਸ਼ੁਰੂ ਹੋ ਗਈ। ਉਹਨਾਂ ਨੂੰ ਸਾਡੇ ਘਰ ਨੂੰ ਪਤਾ ਲੱਗਾ, ਮੰਮੀ ਹੁਣੀ ਛੁਡਾਉਣਗੇ, ਇਹਨਾਂ ਦਾ ਪੂਰਾ ਟੱਬਰ ਉੱਥੇ ਹੀ ਸੀਗਾ ਪਹਿਲੇ ਮੌਜੂਦ। ਮੰਮੀ ਹੁਣੀ ਛੁਡਾਉਣਗੇ, ਮੰਮੀ ਹੁਣਾਂ 'ਤੇ ਵੀ ਇਹਨਾਂ ਨੇ ਹਮਲਾ ਕੀਤਾ। ਇਸ ਦੌਰਾਨ ਮੰਮੀ ਦੇ ਸੱਟਾਂ ਵੀ ਲੱਗੀਆਂ ਹੋਈਆਂ, ਠੀਕ ਹੈ ਜੀ।
ਉਹਨਾਂ ਦੇ ਕਿੱਥੇ ਲੱਗੀ ਮਾਤਾ ਜੀ?
ਉਹਨਾਂ ਦੇ ਇੱਕ ਗਲੇ 'ਤੇ ਵੀ ਲੱਗੀ ਹੋਈ ਆ ਅਤੇ ਬਾਕੀ ਹੱਥ 'ਤੇ ਗੁੱਝੀਆਂ ਸੱਟਾਂ ਲੱਗੀਆਂ ਹੋਈਆਂ ਆ।
ਇੱਕ ਤੁਸੀਂ ਦੱਸਦੇ ਕਿ ਸੋਨੇ ਦੀ ਵਾਲੀ ਵੀ ਇੱਕ ਗਾਇਬ ਹੈ।
ਸੋਨੇ ਦੀ ਬਾਲੀ ਵੀ ਜਿਹਦੇ ਕਾਰਨ ਗੈਪ ਹੋਈ ਆ, ਠੀਕ ਹੈ ਜੀ। ਉਸ ਤੋਂ ਬਾਅਦ MC ਸਾਹਿਬ ਆਏ ਸਾਡੇ। MC ਸਾਹਿਬ ਨੇ ਕਹਿ ਕਹਾ ਕੇ ਸਾਨੂੰ ਕਿਹਾ ਕਿ ਆਪਾਂ ਸਵੇਰੇ ਬਹਿ ਕੇ ਰਾਜੀਨਾਮਾ ਕਰਦੇ ਹਾਂ, ਜੋ ਵੀ ਹੋਊਗਾ, ਜਿਸ ਦੀ ਵੀ ਗਲਤੀ ਹੋਊਗੀ ਉਹਨਾਂ ਨੂੰ ਸਜ਼ਾ ਕਾਨੂੰਨੀ ਤੌਰ 'ਤੇ ਦਿੱਤੀ ਜਾਊਗੀ। ਅਸੀਂ ਘਰ ਆ ਗਏ। MC ਸਾਹਿਬ ਸਾਨੂੰ ਘਰ ਛੱਡਣ ਆਏ, ਕਿਉਂਕਿ ਇਹ ਘਰ ਦੇ ਬਾਹਰ ਆਪਣੇ ਨਾਕਾ ਲਾ ਕੇ ਖੜ੍ਹੇ ਸੀ ਸਾਨੂੰ ਕੁੱਟਣ ਮਾਰਨ ਨੂੰ। MC ਸਾਹਿਬ ਸਾਡੇ ਘਰੇ ਆ ਕੇ ਸਾਨੂੰ ਛੱਡ ਕੇ ਗਏ। ਅਸੀਂ ਬੂਹਾ ਲਾ ਕੇ ਬੈਠੇ ਹਾਂ। ਜਦੋਂ MC ਸਾਹਿਬ ਉਹਨਾਂ ਦੇ ਘਰ ਦੇ ਕੋਲ ਪਹੁੰਚੇ, 15 ਤੋਂ 20 ਮੁੰਡੇ ਤੇਜ਼ਧਾਰ ਹਥਿਆਰਾਂ ਨਾਲ ਸਾਡੇ ਘਰ ਉੱਤੇ ਆ ਕੇ ਹਮਲਾ ਕੀਤਾ। ਹਮਲਾ ਕਰਕੇ ਇੱਟਾਂ ਰੋੜੇ ਚਲਾਏ, ਸਾਡਾ ਮੀਟਰ, ਸਾਡਾ ਬੂਹਾ ਸਭ ਕੁਝ ਭੰਨ ਕੇ ਚਲੇ ਗਏ।
ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ, ਕਿੰਨੀ ਵਾਰ ਪੁਲਿਸ ਨੂੰ ਦਰਖਾਸਤ ਦਿੱਤੀ ਗਈ, ਕੋਈ ਸੁਣਵਾਈ ਨਹੀਂ ਹੋਈ, ਠੀਕ ਹੈ ਜੀ। ਮਾਡਲ ਟਾਊਨ ਥਾਣੇ ਬਹੁਤ ਵਾਰ ਦਰਖਾਸਤ ਦਿੱਤੀ, ਕੋਈ ਸੁਣਵਾਈ ਨਹੀਂ ਹੋਈ। ਮੈਂ ਮੰਗ ਕਰਦਾ ਕਿ ਸਾਨੂੰ ਬਣਦੀ ਕਾਰਵਾਈ ਸੁਣਵਾਈ ਕੀਤੀ ਜਾਵੇ।
ਇੱਕ ਰਾਤੀ 112 ਤੇ ਕੰਪਲੇਂਟ ਆਈ ਸੀ ਤੇ ਲੇਟ ਨਾਈਟ ਉਹਦੇ ਵਿੱਚ ASI Ajmer Singh ਨੂੰ ਭੇਜਿਆ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਇਹ ਦੇਖਿਆ ਕਿ ਪੰਕਜ ਕੁਮਾਰ ਉਹਨਾਂ ਦੇ ਘਰ 'ਚ ਜੋ ਥੋੜ੍ਹੇ ਬਹੁਤ ਇੱਟਾਂ ਰੋੜੇ ਪਏ ਨੇ ਤੇ ਕੁੱਟਮਾਰ ਦੀ ਵੀ ਕੰਪਲੇਂਟ ਸੀ ਉਹਨਾਂ ਦੀ। MLR ਸਾਡੇ ਕੋਲ ਨਹੀਂ ਪਹੁੰਚੀ ਕੋਈ ਵੀ। ਜਿੱਦਾਂ MLR ਆਉਂਦੀ ਆ ਤੇ ਉੱਦਾਂ ਹੀ ਕਾਰਵਾਈ ਕਰ ਦਿਆਂਗੇ ਅਸੀਂ ਉੱਤੇ।
ਸਰ, ਜਿਹੜਾ ਹਮਲਾ ਇਹਨਾਂ ਦੇ ਘਰ ਹੋਇਆ ਤਾਂ ਪ੍ਰਵਾਸੀਆਂ ਨੇ ਇਹਨਾਂ ਦਾ ਕਹਿਣਾ ਕਿ ਸਾਡੇ ਘਰ ਆ ਕੇ ਹਮਲਾ ਕੀਤਾ, ਇੱਟਾਂ ਰੋੜੇ ਮਾਰੇ ਆ, ਹਥਿਆਰਾਂ ਨਾਲ ਵੀ ਗੇਟ ਭੰਨੇ ਆ ਜੀ।
ਉਹ ਆਪਾਂ CCTV check ਕਰ ਰਹੇ ਹਾਂ ਜੀ।
CCTV footage ਵੀ ਹੈ।
ਜੋ ਵੀ ਉਹਦੇ ਵਿੱਚ ਸਾਡੇ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਕੋਈ ਵੀ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।